ਤੁਸੀਂ ਦੇਖ ਰਹੇ ਹੋ ਖਬਰਾਂ ਪੰਜਾਬ ਦੀਆਂ ਨਿਊਜ਼ ਚੈਨਲ KPD ਚੌਵੀ। ਪੰਜਾਬ ਦੀ ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਸਾਡਾ ਚੈਨਲ KPD ਚੌਵੀ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਕਰੋ ਜੀ।
ਬਿਲਗਾ ਪੱਤੀ ਬੱਗਾ ਵਿੱਚ ਐਨਆਰਆਈ ਦੀ ਖਾਲੀ ਪਈ ਕੋਠੀ ਨੂੰ ਚੋਰਾਂ ਨੇ ਬਣਾਇਆ ਨਿਸ਼ਾਨਾ। ਐਨਆਰਆਈ ਦੇ ਭਰਾ ਜਸਵਿੰਦਰ ਸਿੰਘ ਨੇ ਦੱਸਿਆ ਕਿ ਕੋਠੀ ਦੇ ਅੰਦਰ ਚੋਰਾਂ ਨੇ ਨਾ ਕੋਈ ਟੂਟੀ ਛੱਡੀ, ਨਾ ਛੱਤ ਵਾਲੇ ਪੱਖੇ ਛੱਡੇ। ਇੱਥੇ ਤੱਕ ਕਿ ਚੋਰਾਂ ਨੇ ਕੰਧਾਂ ਵਿੱਚ ਬਿਜਲੀ ਦੇ ਸੁੱਚਾਂ ਵਾਲੇ ਬੋਰਡ ਤੱਕ ਕੰਧਾਂ 'ਚੋਂ ਪੱਟ ਕੇ ਵਿੱਚੋਂ ਤਾਰਾਂ ਖਿੱਚ ਕੇ ਲੈ ਗਏ। ਐਨਆਰਆਈ ਦੇ ਭਰਾ ਜਸਵਿੰਦਰ ਸਿੰਘ ਨੇ ਦੱਸਿਆ ਕਿ ਇਸ ਚੋਰੀ ਦੀ ਸੂਚਨਾ ਬਿਲਗਾ ਪੁਲਿਸ ਨੂੰ ਦੇ ਦਿੱਤੀ ਗਈ ਹੈ।
ਹਾਂਜੀ ਜਸਵਿੰਦਰ ਜੀ, ਇਹ ਕਿੱਦਾਂ ਹੋਈ, ਕੀ ਗੱਲ ਹੋਈ ਚੋਰੀ ਦੀ?
ਇਹ ਭਾਜੀ ਜਿੱਦਾਂ ਮੈਂ ਪੰਜ ਦਿਨ ਪਹਿਲਾਂ ਇੱਥੋਂ ਨਿੰਬੂ ਤੋੜ ਕੇ ਗਿਆ, ਆ ਕੇ ਗਿਆ ਵਾਂ, ਕੋਈ ਨਹੀਂ ਸੀਗਾ। ਅਤੇ ਜਦ ਮੈਂ ਅੱਜ ਪਾਣੀ ਬਾਹਰ ਜਾਂਦਾ ਸੀ ਅਤੇ ਮੈਂ ਦੇਖਣਾ ਸਵੇਰੇ, ਤਾਂ ਮੈਨੂੰ ਪਤਾ ਲੱਗਾ ਉਹਨਾਂ ਨੇ ਤਾਂ ਬਿਜਲੀ ਦੀਆਂ ਤਾਰਾਂ ਵੀ ਨਹੀਂ ਛੱਡੀਆਂ, ਨਾ ਕੋਈ ਪੱਖਾ ਛੱਡਿਆ। ਸ ਚੌ ਬਾਥਰੂਮਾਂ ਦਾ ਲਾਹ ਕੇ ਲੈ ਗਿਆ, ਸਾਰੀ ਟੂਟੀਆਂ ਅਤੇ ਦੋ ਰਸੋਈਆਂ ਦਾ ਸਾਰਾ ਸਮਾਨ ਲਾਹ ਕੇ ਲੈ ਗਿਆ। ਅਤੇ ਛੇ ਪੱਖੇ, ਬਿਜਲੀ ਦੀਆਂ ਤਾਰਾਂ ਤੱਕ ਵੀ ਖਿੱਚ ਕੇ ਲੈ ਗਏ ਅੰਦਰੋਂ।
ਬਿਜਲੀ ਦਾ ਸਮਾਨ ਵੀ? ਪੱਖੇ ਕਿੰਨੇ?
ਪੱਖੇ ਛੇ ਜੀ।
ਹੋਰ ਕੋਈ?
ਇੱਕ ਕੂਲਰ ਦੀ ਮੋਟਰ ਲੈ ਕੇ ਗਏ ਆ ਜੀ।
ਅੱਛਾ,
ਅੰਦਰ ਬੋਰਡ ਤੱਕ ਵੀ ਪੱਟੇ ਹੋਏ ਉਹਨਾਂ ਨੇ ਸਾਰੇ।
ਸਾਰਾ ਬੋਰਡ ਤੱਕ ਵੀ ਸਭ ਕੁਛ ਪੱਟਿਆ ਵਾ ਜਿੱਦਾਂ ਉਹਨਾਂ ਨੇ ਤਾਂ। ਇਹ ਇਹ ਮੇਰੇ ਛੋਟੇ ਭਰਾ ਕੁਲਵਿੰਦਰ ਸਿੰਘ ਦੀ ਆ।
ਇਹ ਕੋਠੀ ਹੈ ਕਿਹਦੀ ਇਹ? ਉਹ ਕਿੱਥੇ ਰਹਿੰਦੇ ਆ?
ਉਹ ਕੈਨੇਡਾ ਵਿੱਚ ਰਹਿੰਦੇ ਆ।
ਅੱਛਾ, ਤੁਹਾਡਾ ਘਰ ਉਹਦਾ ਲਾਗੇ ਹੀ ਆ ਵੱਖਰਾ ਹੈ?
ਹਾਂਜੀ। ਮੇਰਾ ਜੀ ਛੇ ਘਰ ਛੱਡ ਕੇ ਉਹਨਾਂ ਦਾ ਘਰ ਵਾ ਜੀ।
ਅੱਛਾ ਅੱਛਾ,
ਹਾਂਜੀ।
ਇੱਥੇ ਕੋਈ ਰਿਹਾਇਸ਼ ਰੂਸ਼ ਤੇ ਦਿੱਕਤ ਨਹੀਂ?
ਇੱਥੇ ਕੋਈ ਰਿਹਾਇਸ਼ ਨਹੀਂ ਗੀ ਜੀ, ਖਾਲੀ ਪਈ ਸੀਗੀ ਜੀ।
ਖਾਲੀ ਪਈ ਸੀਗੀ। ਰਿਪੋਰਟ ਦਿੱਤੀ ਥਾਣੇ ਤੁਸੀਂ?
ਹਾਂ, ਰਿਪੋਰਟ ਦੇ ਦਿੱਤੀ ਹੈ ਜੀ।
ਮੌਕਾ ਦੇਖਣ ਆਏ ਸੀ ਪੁਲਿਸ ਵਾਲੇ?
ਨਹੀਂ ਜੀ, ਕੋਈ ਮੌਕਾ ਨਹੀਂ ਦੇਖਣ ਆਇਆ ਜੀ।
ਰਿਪੋਰਟ ਕਦੋਂ ਦੇ ਕੇ ਆਏ ਤੁਸੀਂ?
ਮੈਂ ਘੰਟਾ ਦੋ ਹੋਏ ਆ ਜੀ ਰਿਪੋਰਟ ਦਿੱਤੀ ਨੂੰ।
ਅੱਗੇ ਦੇ ਕੇ ਆਏ।
ਹਾਂਜੀ ਹਾਂਜੀ।
ਅੱਛਾ ਜੀ, ਆ ਜਾਣਗੇ।
ਤੁਸੀਂ ਦੇਖ ਰਹੇ ਹੋ ਖਬਰਾਂ ਪੰਜਾਬ ਦੀਆਂ ਨਿਊਜ਼ ਚੈਨਲ KPD ਚੌਵੀ। ਪੰਜਾਬ ਦੀ ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਸਾਡਾ ਚੈਨਲ KPD ਚੌਵੀ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਕਰੋ ਜੀ।